ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਿਆਲ ਗਰੀਬ ਨਿਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਹਜ਼ੂਰ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸੁੰਦਰ ਦੀਵਾਨ ਸਜੇ ਹੋਏ ਐ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਕਥਾ ਵਿਚਾਰਾਂ ਦਾ। ਸੋ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਇਸ ਪਾਵਨ ਪਵਿੱਤਰ ਅਸਥਾਨ ਤੇ ਅੱਜ ਦੇ ਦਿਨ ਸਾਧ ਸੰਗਤ ਜੀ ਰਹਿਤਨਾਮਿਆਂ ਦੀ ਕਥਾ ਪ੍ਰਾਰੰਭ ਹੋ ਰਹੀ ਹੈ। ਜਿਹੜੀ ਰਹਿਤ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਦੱਸੀ ਗਈ ਹੈ ਆਪਣੇ ਸਿੱਖਾਂ ਨੂੰ, ਜਿਸ ਦੇ ਬਾਬਤ ਬਚਨ ਹਨ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ, ਜਿਹੜਾ ਸਿੱਖ ਰਹਿਣੀ ਰਹਿਤ ਦੇ ਵਿੱਚ ਰਹਿੰਦਾ ਹੈ ਨਾ, ਮਹਾਰਾਜ ਜੀ ਆਖਦੇ ਉਹ ਮੇਰਾ ਸਾਹਿਬ, ਉਹ ਮੇਰਾ ਗੁਰੂ ਹੈ ਤੇ ਮੈਂ ਉਹਦਾ ਚੇਲਾ ਹਾਂ। ਏਡੀ ਵੱਡੀ ਮਹਾਰਾਜ ਜੀ ਨੇ ਸਾਧ ਸੰਗਤ ਜੀ ਮਹਾਨਤਾ ਬਖਸ਼ਿਸ਼ ਕੀਤੀ ਹੈ। ਸੋ ਆਓ ਸਾਧ ਸੰਗਤ ਜੀ, ਅੱਜ ਰਹਿਤਨਾਮਿਆਂ ਦੀ ਕਥਾ ਆਰੰਭ ਹੋ ਰਹੀ ਹੈ। ਇਹ ਜਿੰਨੇ ਵੀ ਬਚਨ ਆਉਣਗੇ ਇਹ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਨ। ਇਹ ਜਿੰਨੇ ਵੀ ਬਚਨ ਹੈ ਇਹ ਭਾਈ ਨੰਦ ਲਾਲ ਜੀ ਨੇ ਲਿਖੇ ਹੋਏ ਹੈ।
ਜਿਵੇਂ ਸਾਧ ਸੰਗਤ ਜੀ ਭਾਈ ਸੰਤੋਖ ਸਿੰਘ ਜੀ ਮਹਾਰਾਜ ਜੀ ਦੇ ਨਾਲ ਰਿਹਾ ਕਰਦੇ ਤੇ ਮਹਾਰਾਜ ਜੀ ਜੋ ਵੀ ਦਿਨ ਦੇ ਵਿੱਚ ਕੌਤਕ ਕਰਿਆ ਕਰਦੇ ਨਾ, ਤੇ ਭਾਈ ਸੰਤੋਖ ਸਿੰਘ ਜੀ ਮਹਾਰਾਜ ਜੀ ਦੇ ਦਿਨਾਂ ਦੇ ਕੌਤਕ ਆਪਣੀ ਡਾਇਰੀ ਦੇ ਉੱਪਰ ਲਿਖਿਆ ਕਰਦੇ ਸਨ। ਇਸੇ ਪ੍ਰਕਾਰ ਜੋ ਮਹਾਰਾਜ ਜੀ ਨੇ ਬਚਨ ਦੱਸੇ ਭਾਈ ਨੰਦ ਲਾਲ ਜੀ ਨੂੰ, ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸਾਧ ਸੰਗਤ ਜੀ ਲਿਖ ਲਏ। ਸੋ ਆਓ ਸਾਧ ਸੰਗਤ ਜੀ, ਮਹਾਰਾਜ ਕਿਵੇਂ ਸਾਨੂੰ ਸਿੱਖ ਦੀ ਰਹਿਤ ਦੱਸ ਰਹੇ ਹੈ, ਕਿਵੇਂ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਹੈ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਕਥਾ ਦੀ ਆਰੰਭਤਾ ਤੋਂ ਪਹਿਲਾਂ ਸੱਚੇ ਸਤਿਗੁਰਾਂ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਤੋਂ ਪਹਿਲਾਂ ਭਾਈ ਨੰਦ ਲਾਲ ਜੀ। ਸਾਧ ਸੰਗਤ ਜੀ, ਭਾਈ ਨੰਦ ਲਾਲ ਜੀ ਦਾ ਇਹ ਨਾਮ ਪ੍ਰਸਿੱਧ ਹੈ, ਇਸ ਕਰਕੇ ਆਪਾਂ ਭਾਈ ਨੰਦ ਲਾਲ ਜੀ ਆਖ ਦਿੰਦੇ ਆ। ਭਾਈ ਨੰਦ ਲਾਲ ਜੀ ਨੇ ਵੀ ਅੰਮ੍ਰਿਤ ਛਕਿਆ ਸੀ ਤੇ ਉਹਨਾਂ ਦਾ ਨਾਮ ਭਾਈ ਨੰਦ ਲਾਲ ਸਿੰਘ ਸੀ, ਸਾਧ ਸੰਗਤ ਜੀ। ਸੋ ਭਾਈ ਨੰਦ ਲਾਲ ਸਿੰਘ ਜੀ ਰਹਿਤਨਾਮਿਆਂ ਦੀ ਆਰੰਭਤਾ ਤੋਂ ਪਹਿਲਾਂ ਬੀਜ ਮੰਤਰ ਉਚਾਰਨ ਕਰਦੇ ਆ। ਇੱਕ, ਉਹ ਪਰਮੇਸ਼ਰ ਇੱਕ ਅਦੁੱਤੀ ਸਰੂਪ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਹੈ। ਐਸਾ ਪਰਮੇਸ਼ਰ ਸੱਚੇ ਗੁਰਾਂ ਦੀ ਪ੍ਰਸਾਦ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਭਾਈ ਨੰਦ ਲਾਲ ਜੀ ਪ੍ਰਤ ਰਹਿਤਨਾਮਾ। ਇਹ ਰਹਿਤਨਾਮੇ ਪਿਤਾ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਭਾਈ ਨੰਦ ਲਾਲ ਜੀ ਨੂੰ ਦੱਸ ਰਹੇ ਹੈ ਕਿ ਸਾਡੇ ਸਿੱਖ ਦੀ ਰਹਿਤ ਕਿੱਦਾਂ ਦੀ ਹੋਣੀ ਚਾਹੀਦੀ ਹੈ, ਸਾਡਾ ਸਿੱਖ ਆਪਣੇ ਜੀਵਨ ਨੂੰ ਕਿਵੇਂ ਕਮਾਵੇ, ਆਪਣੇ ਜੀਵਨ ਦੇ ਵਿੱਚ ਕੀ ਕੀ ਕਰੇ। ਸੋ ਮਹਾਰਾਜ ਰਹਿਤਨਾਮੇ ਦੱਸ ਰਹੇ ਐ, ਗੁਰ ਸਿੱਖ ਰਹਿਤ ਸੁਨਹੁ ਰੇ ਮੀਤ। ਸੱਚੇ ਪਾਤਸ਼ਾਹ ਜੀ ਭਾਈ ਨੰਦ ਲਾਲ ਜੀ ਨੂੰ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਜਿਹੜੇ ਗੁਰ ਸਿੱਖਾਂ ਦੀ ਰਹਿਤ ਹੈ ਨਾ, ਹੇ ਮੇਰੇ ਮਿੱਤਰੋ, ਕੰਨ ਲਾ ਕੇ ਧਿਆਨ ਦੇ ਨਾਲ ਸੁਣਨਾ ਕਰੋ ਕਿ ਗੁਰੂ ਦੇ ਸਿੱਖਾਂ ਦੀ ਰਹਿਤ ਕੀ ਹੈ। ਪ੍ਰਭਾਤੇ ਉਠ ਕਰ ਹਿਤ ਚੀਤ। ਪ੍ਰਭਾਤੇ ਸਾਧ ਸੰਗਤ ਜੀ ਆਖਦੇ ਅੰਮ੍ਰਿਤ ਵੇਲੇ ਨੂੰ। ਅੰਮ੍ਰਿਤ ਵੇਲੇ ਉੱਠ ਕੇ ਤੇ ਪ੍ਰੇਮ ਦੇ ਨਾਲ ਪਰਮੇਸ਼ਰ ਦੇ ਵਿੱਚ ਚਿੱਤ ਜੋੜੇ ਅੰਮ੍ਰਿਤ ਵੇਲੇ ਉੱਠ ਕੇ। ਇਹ ਨਾ ਹੋਵੇ ਸਾਧ ਸੰਗਤ ਜੀ ਕੋਈ 7 ਵਜੇ ਉੱਠੇ, ਕੋਈ 8 ਵਜੇ ਉੱਠੇ, ਕੋਈ 9 ਵਜੇ ਉੱਠੇ, ਐਵੇਂ ਨਹੀਂ, ਇਹ ਅੰਮ੍ਰਿਤ ਵੇਲਾ ਨਹੀਂ ਹੈ। ਗੁਰੂ ਦਾ ਸਿੱਖ ਅੰਮ੍ਰਿਤ ਵੇਲੇ 3-4 ਵਜੇ ਹੋ ਸਕੇ ਤੇ ਸਾਧ ਸੰਗਤ ਜੀ ਕਈ ਗੁਰਮੁਖ ਪਿਆਰੇ 1-2 ਵਜੇ ਉੱਠ ਕੇ ਇਸ਼ਨਾਨ ਕਰਕੇ ਤੇ ਨਾਮ ਜਪਦੇ ਆ। ਪਰ ਸਾਧ ਸੰਗਤ ਜੀ ਘੱਟੋ ਘੱਟ ਗੁਰੂ ਕਾ ਸਿੱਖ ਜਿਹੜਾ ਆਪਣੇ ਆਪ ਨੂੰ ਕਹਿੰਦਾ ਨਾ ਮੈਂ ਗੁਰੂ ਦਾ ਸਿੱਖ ਹਾਂ, ਘੱਟੋ ਘੱਟ 4-5 ਵਜੇ ਤੋਂ ਪਹਿਲਾਂ ਉੱਠ ਕੇ ਇਸ਼ਨਾਨ ਕਰੇ ਤੇ ਇਸ਼ਨਾਨ ਕਰਕੇ ਪਰਮੇਸ਼ਰ ਨੂੰ ਆਪਣੇ ਚਿੱਤ ਦੇ ਵਿੱਚ ਅਰਾਧੇ ਪ੍ਰੇਮ ਦੇ ਨਾਲ। ਸੋ ਮਹਾਰਾਜ ਜੀ ਭਾਈ ਨੰਦ ਲਾਲ ਸਿੰਘ ਜੀ ਨੂੰ ਇਹ ਬਚਨ ਸੁਣਾ ਰਹੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਸਾਡੇ ਗੁਰਸਿੱਖ ਦੀ ਰਹਿਤ ਕੀ ਹੈ? ਪ੍ਰਭਾਤੇ ਉੱਠ ਕਰ ਹਿਤ ਚੀਤ, ਅੰਮ੍ਰਿਤ ਵੇਲੇ ਉੱਠ ਕੇ ਪ੍ਰੇਮ ਦੇ ਨਾਲ ਚਿੱਤ ਦੇ ਵਿੱਚ ਵਾਹਿਗੁਰੂ ਜੀ ਨੂੰ ਯਾਦ ਕਰੇ। ਵਾਹਿਗੁਰੂ ਗੁਰ ਮੰਤਰ ਸੋ ਜਾਪ। ਉੱਠ ਕੇ ਕੀ ਕਰਨਾ ਸਭ ਤੋਂ ਪਹਿਲਾਂ? ਇਹ ਨਾ ਹੋਵੇ ਕਿ ਉੱਠ ਕੇ ਮੋਬਾਈਲ ਵੇਖੀ ਜਾਣੇ ਕਿ ਕਿਹਦਾ ਮੈਸੇਜ ਆਇਆ ਹੈ, ਕਿਹਦੀ ਮਿਸ ਕਾਲ ਆਈ ਹੈ, ਇਹ ਨਾ ਹੋਵੇ। ਸੌਦੇ ਵਾਹੋ ਵਾਹੋ ਉੱਚਰਹਿ, ਉੱਠਦੇ ਭੀ ਵਾਹੋ ਕਰੇਨ। ਇਹ ਗੁਰਸਿੱਖ ਦਾ ਸਾਧ ਸੰਗਤ ਜੀ ਜੀਵਨ ਹੋਣਾ ਚਾਹੀਦਾ। ਜਿਸ ਵਕਤ ਸੌਣਾ ਹੈ ਉਸ ਵਕਤ ਵੀ ਗੁਰੂ ਕਾ ਸਿੱਖ ਨਾਮ ਜਪ ਕੇ ਸੋਵੇ। ਜਦੋਂ ਜਾਗ ਆਵੇ, ਜਦੋਂ ਉੱਠਣਾ ਅੰਮ੍ਰਿਤ ਵੇਲੇ, ਮਹਾਰਾਜ ਜੀ ਕਹਿੰਦੇ ਉੱਠਦਿਆਂ ਸਾਰ ਸਾਡਾ ਸਿੱਖ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੇ। ਇਹ ਹੈ ਸਿੱਖ ਦੀ ਰਹਿਤ। ਸਾਧ ਸੰਗਤ ਜੀ ਇਹ ਸ਼ੰਕਾ ਨਹੀਂ ਕਰਨਾ ਕਿਸੇ ਨੇ ਕਿ ਆਪਾਂ ਜੀ ਤੇ ਮੂਲ ਮੰਤਰ, ਕਈ ਗੁਰਮੁਖ ਪਿਆਰੇ ਮੂਲ ਮੰਤਰ ਦਾ ਜਾਪ ਕਰਦੇ ਉੱਠ ਕੇ, ਇਹ ਸ਼ੰਕਾ ਨਹੀਂ ਕਰਨਾ ਸਾਧ ਸੰਗਤ ਜੀ। ਕਹਿਣ ਤੋਂ ਭਾਵ ਜਦੋਂ ਅੰਮ੍ਰਿਤ ਵੇਲੇ ਉੱਠ ਜਾਣਾ ਉਸ ਵਕਤ ਪਰਮੇਸ਼ਰ ਦਾ ਹੀ ਨਾਮ ਜਪਣਾ, ਭਾਵੇਂ ਵਾਹਿਗੁਰੂ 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 ਜਪੀ ਜਾਓ, ਭਾਵੇਂ ਮੂਲ ਮੰਤਰ ਦਾ ਪਾਠ ਕਰੀ ਜਾਓ, ਭਾਵੇਂ ਕਿਸੇ ਸ਼ਬਦ ਦਾ ਜਾਪ ਕਰੀ ਜਾਓ। ਇਹ ਸਾਧ ਸੰਗਤ ਜੀ ਨਿਯਮ ਬਣਾਵੇ ਗੁਰੂ ਕਾ ਸਿੱਖ। ਸੋ ਮਹਾਰਾਜ ਜੀ ਕਹਿੰਦੇ ਇਹ ਭਾਈ ਸਾਡੇ ਸਿੱਖ ਦੀ ਰਹਿਤ ਹੈ, ਅੰਮ੍ਰਿਤ ਵੇਲੇ ਉੱਠ ਕੇ ਉੱਠਦਿਆਂ ਸਾਰ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰੇ। ਕਰ ਇਸਨਾਨ ਪੜੇ ਜਪ ਜਾਪ।
ਫਿਰ ਉੱਠ ਕੇ ਇਸ਼ਨਾਨ ਕਰਕੇ, ਉੱਠਣ ਤੋਂ ਬਾਅਦ ਸਾਧ ਸੰਗਤ ਜੀ ਨਾਮ ਜਪਣਾ, ਨਾਮ ਜਪਣ ਤੋਂ ਬਾਅਦ ਫਿਰ ਮਹਾਰਾਜ ਜੀ ਕਹਿੰਦੇ ਸਾਡਾ ਸਿੱਖ ਇਸ਼ਨਾਨ ਕਰੇ। ਹੁਣ ਕਈ ਕਹਿੰਦੇ ਜੀ ਇਸ਼ਨਾਨ ਕਰਨ ਦੀ ਕੀ ਲੋੜ ਹੈ, ਨਿਤਨੇਮ ਦੱਸਿਆ, ਜਪਜੀ ਸਾਹਿਬ ਪੜ੍ਹ ਲੈਂਦੇ ਆ, ਇਸ਼ਨਾਨ ਦੀ ਕੀ ਲੋੜ ਹੈ? ਆ ਜਿਨ੍ਹਾਂ ਦੇ ਮਨ ਦੇ ਵਿੱਚ ਸ਼ੰਕਾ ਹੋਵੇ ਉਹ ਧਿਆਨ ਦੇ ਨਾਲ ਸੁਣ ਲਓ, ਮਹਾਰਾਜ ਜੀ ਨੇ ਰਹਿਤ ਮਰਿਆਦਾ ਦੇ ਵਿੱਚ ਦੱਸਿਆ ਜੇ। ਮਹਾਰਾਜ ਜੀ ਕਹਿੰਦੇ ਇਸ਼ਨਾਨ ਕਰੇ ਸਾਡਾ ਸਿੱਖ।